ਪਰ ਬੰਦਾ ਤੇ ਰੱਬ ਬਣਾ ਬਣਾ ਕੇ ਆਪੇ ਬਣਾਉਂਦਾ ਤੇ ਆਪੇ ਮੱਥੇ ਟੇਕੀ ਜਾਂਦਾ। ਵੇਖ ਲਿਓ ਆਲੇ ਦੁਆਲੇ ਕਿੰਨੇ ਬਣਾ ਰੱਖੇ ਨੇ। ਬੰਦੇ ਨੇ ਹੀ ਬਣਾਏ, ਬੰਦੇ ਨੇ ਹੀ ਘਾੜਤਾਂ ਘੜੀਆਂ ਤੇ ਬੰਦਾ ਹੀ ਘਾੜਤਾਂ ਘੜ ਕੇ ਉਹਨਾਂ ਦੇ ਅੱਗੇ ਮੱਥੇ ਟੇਕੀ ਜਾਂਦਾ। ਬਾਣੀ ਕਹਿੰਦੀ ਨਹੀਂ, ਜਿਹੜਾ ਘੜਿਆ ਹੋਇਆ, ਬਣਾਇਆ ਹੋਇਆ, ਤਰਾਸ਼ਿਆ ਹੋਇਆ ਉਹ ਰੱਬ ਨਹੀਂ ਹੋ ਸਕਦਾ, ਉਹ ਰੱਬ ਨਹੀਂ ਹੈ। ਬੰਦੇ ਦੇ ਹੱਥਾਂ ਨਾਲ ਸਵਾਰਿਆ ਹੋਇਆ, ਘੜਿਆ ਹੋਇਆ ਰੱਬ ਨਹੀਂ ਹੋ ਸਕਦਾ, ਉਹ ਰੱਬ ਨਿਰਾਕਾਰ ਹੈ। ਔਰ ਬੰਦੇ ਨੂੰ ਕਿਹਾ ਕਿ ਤੂੰ ਉਹ ਗੁਣ ਧਾਰਨ ਕਰ, ਗੁਣ ਧਾਰਨ ਕਰਕੇ ਤੂੰ ਰੱਬ ਰੂਪ ਹੋ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਤੂੰ ਵੀ ਰੱਬ ਰੂਪ ਹੋ ਜਾ। ਔਰ ਬਾਣੀ ਨੇ ਇਸ ਜੀਵਨ ਦੀ ਕਦਰ ਦੇਖੋ, ਮਹਾਰਾਜ ਕਹਿੰਦੇ ਨੇ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਰਾਤ ਸੌਂ ਕੇ ਦਿਨ ਖਾ ਪੀ ਕੇ ਗੁਜ਼ਾਰ ਦਿੱਤਾ। ਔਰ ਵੇਖਿਓ ਹੀਰੇ ਜੈਸਾ ਜਨਮ ਹੈ। ਮਹਾਰਾਜ ਇਸ ਜੀਵਨ ਦੀ ਕਦਰ ਵੇਖੋ ਕਿੰਨੀ ਵੱਡੀ ਰੱਖਦੇ ਆ, ਹੀਰੇ ਜੈਸਾ ਜਨਮ ਹੈ ਤੇ ਨਾਲ ਹੀ ਕਹਿੰਦੇ ਕੌਡੀ ਬਦਲੇ ਜਾਏ, ਕੌਡੀਆਂ ਦੇ ਬਦਲੇ ਜਾ ਰਿਹਾ, ਕੌਡੀਆਂ ਦੇ ਬਦਲੇ, ਯਾਨੀ ਕਿ ਬੜੀਆਂ ਹੋਸ਼ੀਆਂ ਗੱਲਾਂ ਦੇ ਬਦਲੇ ਤੇਰੇ ਹੱਥੋਂ ਹੀਰਾ ਨਿਕਲ ਰਿਹਾ ਹੈ। ਖੋਟੀ ਹੈ ਕੌਡੀ, ਕੌਡੀ ਨਹੀਂ ਚੱਲਦੀ, ਕੌਡੀ ਦਾ ਕੋਈ ਮੁੱਲ ਨਹੀਂ, ਕੌਡੀ ਦੀ ਕੋਈ ਕੀਮਤ ਨਹੀਂ, ਭਾਵ ਹੋਸ਼ੀ ਹੈ, ਥੋੜੀ ਹੈ, ਬੇਕਾਰ ਹੈ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, ਭਾਵ ਹੋਸ਼ੀਆਂ ਗੱਲਾਂ, ਨਿਕੰਮੀਆਂ ਗੱਲਾਂ ਦੇ ਬਦਲੇ ਤੇਰੇ ਹੱਥੋਂ ਜਨਮ ਹੀਰੇ ਵਰਗਾ ਜਾ ਰਿਹਾ ਹੈ। ਤੇ ਜਿਹੜੇ ਬੰਦੇ ਦੇ ਹੱਥੋਂ ਨਿਕੰਮੀਆਂ ਗੱਲਾਂ ਕਰਕੇ ਹੀਰਾ ਖੁੱਸ ਰਿਹਾ ਹੋਵੇ, ਉਹ ਸਿਆਣਾ ਹੋਏਗਾ ਕਿ ਬੇਵਕੂਫ ਹੋਏਗਾ? ਉਹ ਬੰਦਾ ਸਮਝਦਾਰ ਵਿੱਚ ਗਿਣਿਆ ਜਾਏਗਾ ਕਿ ਉਹ ਕਮਲਿਆਂ ਵਿੱਚ ਗਿਣਿਆ ਜਾਏਗਾ, ਜਿਹਦੇ ਹੱਥੋਂ ਨਿਕੰਮੀਆਂ ਚੀਜ਼ਾਂ ਦੇ ਬਦਲੇ ਹੀਰਾ ਖਿਸਕ ਰਿਹਾ ਹੋਵੇ। ਤੇ ਮਹਾਰਾਜ ਕਹਿੰਦੇ ਸੰਭਲ ਜਾ। ਸ਼ਾਮ ਨੂੰ ਰਹਿਰਾਸ ਦਾ ਪਾਠ ਹਰ ਗੁਰਦੁਆਰੇ 'ਚ ਹੁੰਦਾ ਹੈ, ਹਰ ਪਿੰਡ 'ਚ ਹੁੰਦਾ ਹੈ। ਜਿੰਨੇ ਗੁਰਦੁਆਰੇ ਆਪਣੇ ਪਿੰਡਾਂ 'ਚ ਨੇ, ਹਰ ਪਿੰਡ ਦੇ ਗੁਰਦੁਆਰੇ 'ਚੋਂ ਸ਼ਾਮ ਨੂੰ ਇਹ ਪੜ੍ਹਿਆ ਜਾ ਰਿਹਾ ਹੁੰਦਾ, ਭਈ ਪ੍ਰਾਪਤ। ਬੋਲਿਓ ਜੀ, ਤੁਸੀਂ ਰੋਜ਼ ਹੀ ਸੁਣਦੇ ਹੋਣੇ ਆ ਹੁਣ ਤਾਂ। ਮੈਂ ਸਮਾਪਤੀ ਕਰ ਦੇਣ ਲੱਗਾ, ਇਸ ਤੋਂ ਬਾਅਦ ਹੋਰ ਨਹੀਂ ਤੁਹਾਨੂੰ ਅਕਾਉਣਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਦੇਹੁਰੀਆ ਦਾ ਅਰਥ ਹੈ ਦੇਹ, ਸਰੀਰ। ਇਹ ਮਾਨਸ ਸਰੀਰ, ਮਨੁੱਖਾ ਸਰੀਰ ਤੈਨੂੰ ਪ੍ਰਾਪਤ ਹੋਇਆ, ਭਈ ਪ੍ਰਾਪਤ। ਬੋਲਿਓ, ਬੋਲਿਓ, ਭਈ ਪ੍ਰਾਪਤ ਆਉਂਦਾ ਹੈਗਾ, ਵੇਖ ਲਓ, ਇਹਨਾਂ ਜਾਣ ਕੇ ਤੁਸੀਂ ਖਪਾ ਰਹੇ ਆ। ਬੋਲੋ, ਭਈ ਪ੍ਰਾਪਤ ਮਾਨੁਖ ਦੇਹੁਰੀਆ। ਅਗਲੀ ਲਾਈਨ, ਗੋਬਿੰਦ ਮਿਲਨ ਕੀ। ਬੋਲੋ, ਗੋਬਿੰਦ ਮਿਲਨ ਕੀ। ਚਲੋ ਸਿਆਸਤ ਦੀਆਂ ਗੱਲਾਂ ਕਰੀਏ, ਫਿਰ ਸਾਰੇ ਬੋਲਣਗੇ ਨਾ। ਅੱਗੇ ਤੋਂ ਅੱਗੇ ਵੱਧ ਕੇ ਬੋਲਣਾ, ਅੱਗੇ ਤੋਂ ਅੱਗੇ ਉੱਤੇ ਚੜ੍ਹ ਚੜ੍ਹ ਕੇ ਬੋਲਣਾ, ਮੇਰੀ ਸੁਣ, ਮੇਰੀ ਸੁਣ, ਮੇਰੀ ਸੁਣ। ਜਦੋਂ ਬਾਣੀ ਬੋਲਣੀ ਉਦੋਂ ਆਪਾਂ ਨੂੰ ਪਤਾ ਨਹੀਂ ਕੀ ਹੁੰਦਾ ਹੈ, ਸੰਗ ਆਉਂਦੀ ਹੈ। ਉਦੋਂ ਏਦਾਂ ਲੱਗਦਾ ਵੀ ਇਹ ਠੀਕ ਹੈ, ਤੁਹਾਡਾ ਕੰਮ ਹੈ, ਤੁਸੀਂ ਪੜ੍ਹਦੇ ਹੋ, ਅਸੀਂ ਬੈਠੇ ਹਾਂ, ਜਿੰਨਾ ਚਿਰ ਬਿਠਾ ਲੋਗੇ ਬਹਿ ਜਾਂਗੇ। ਆਪਾਂ ਪੜ੍ਹਨ ਨੂੰ ਤਿਆਰ ਨਹੀਂ ਹੁੰਦੇ। ਔਰ ਜਿੰਨਾ ਚਿਰ ਸਤਿਗੁਰੂ ਦੀ ਬਾਣੀ ਦਾ ਸੱਚੀ ਦਿਲੋਂ ਆਪਾਂ ਜੋ ਮਹਾਰਾਜ ਨੇ ਕਿਹਾ ਉਹਦੀ ਕਦਰ ਨਹੀਂ ਕਰਦੇ, ਦਿਲੋਂ ਜਿੰਨਾ ਚਿਰ ਉਸ ਗੱਲ ਨੂੰ ਸਵੀਕਾਰ ਨਹੀਂ ਕਰਦੇ, ਮੈਂ ਸਮਾਪਤੀ ਕਰ ਰਿਹਾ, ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਜਿੱਧਰ ਮਰਜ਼ੀ ਭੱਜ ਦੌੜ ਲਈਏ, ਓਨੀ ਦੇਰ ਤੱਕ ਇਸ ਜ਼ਿੰਦਗੀ ਦਾ, ਇਸ ਜੀਵਨ ਦਾ ਭਲਾ ਨਹੀਂ ਹੋਏਗਾ। ਇਹ ਮਹਾਰਾਜ ਦੀ ਬਾਣੀ ਦਾ ਫੈਸਲਾ ਹੈ। ਜੇ ਇਸ ਜ਼ਿੰਦਗੀ ਦਾ ਸੱਚੀ ਭਲਾ ਚਾਹੁੰਦੇ ਆ, ਜੇ ਜ਼ਿੰਦਗੀ 'ਚ ਸੁੱਖ ਚਾਹੁੰਦੇ ਆ, ਸੱਚੀ ਸੁੱਖ ਚਾਹੁੰਦੇ ਆ, ਜੇ ਸਾਡੇ 'ਚ ਇਮਾਨਦਾਰੀ ਹੈ ਕਿ ਅਸੀਂ ਇਸ ਜ਼ਿੰਦਗੀ ਨੂੰ ਸੱਚੀ ਮੁਕਤ ਕਰਨਾ ਹੈ, ਤਾਂ ਫਿਰ ਸਤਿਗੁਰੂ ਦੇ ਆਖੇ ਸਾਨੂੰ ਲੱਗਣਾ ਪਏਗਾ, ਮਹਾਰਾਜ ਦੇ ਮੁਤਾਬਕ ਤੁਰਨਾ ਪਏਗਾ, ਤਾਂ ਹੀ ਇਸ ਜ਼ਿੰਦਗੀ ਦਾ ਸਹੀ ਅਰਥਾਂ ਵਿੱਚ ਸਾਨੂੰ ਪਤਾ ਲੱਗੇਗਾ, ਤਾਂ ਹੀ ਇਹ ਜ਼ਿੰਦਗੀ ਸਫਲ ਹੋਏਗੀ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਮਹਾਰਾਜ ਕਿਰਪਾ ਕਰਨ, ਰਹਿਮਤ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਵੀਰ ਗੁਰਸ਼ਰਨ ਸਿੰਘ ਜੋ ਕਿ ਲੰਬਾ ਸਮਾਂ ਕਾਲੇ ਦੇ ਨਾਲ ਜੁੜ ਕੇ ਪ੍ਰਚਾਰ ਪ੍ਰਸਾਰ 'ਚ ਆਪਣਾ ਯੋਗਦਾਨ ਪਾਉਂਦੇ ਰਹੇ, ਇਸ ਵੇਲੇ ਉਹ ਵਿਦੇਸ਼ 'ਚ ਹੈ। ਵੀਰ ਜੀ ਉਹਨਾਂ ਦੇ ਦੂਜੇ ਭਾਈ ਸਾਹਿਬ ਰਾਣਾ ਜੀ ਜੋ ਇੱਥੇ ਘਰ ਪਰਿਵਾਰ ਨੂੰ ਸੰਭਾਲ ਰਹੇ ਨੇ ਔਰ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ ਸਤਿਗੁਰੂ ਦੇ ਉਪਦੇਸ਼ ਨਾਲ ਜੁੜਨਾ, ਮਹਾਰਾਜ ਦੀ ਬਾਣੀ ਨਾਲ ਜੁੜਨਾ ਔਰ ਵੀਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਿਆਰ ਵਿੱਚ ਰਹਿੰਦਿਆਂ ਹੋਇਆਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਇਹ ਹਿੱਸੇ ਆਇਆ। ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ। ਜਿੰਨੇ ਵੀ ਤੁਸੀਂ ਵੀਰ ਭੈਣਾਂ, ਰਿਸ਼ਤੇਦਾਰ ਸਭ ਭੈਣ ਭਾਈ ਇੱਥੇ ਪਹੁੰਚੇ ਹੋ, ਲਗਾਤਾਰ ਉਸ ਦਿਨ ਤੋਂ ਹਾਜ਼ਰੀਆਂ ਇਸ ਭਰ ਰਹੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਕਿ ਤੁਸੀਂ ਆਪਣੇ ਸਮੇਂ ਤੋਂ ਸਮਾਂ ਕੱਢ ਕੇ ਇੱਥੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਹਾਜ਼ਰੀਆਂ ਭਰ ਰਹੇ ਹੋ। ਉਮੀਦ ਕਰਦਾ ਹਾਂ ਕਿ ਜਿੱਥੇ ਅੱਜ ਮਾਤਾ ਜੀ ਦੀ ਅੰਤਮ ਅਰਦਾਸ ਵਿੱਚ ਆਪਾਂ ਸ਼ਾਮਲ ਹੋਏ ਹਾਂ, ਅਰਦਾਸ ਕਰਨੀ ਹੈ, ਜਿੱਥੇ ਪਰਿਵਾਰ ਭਾਣਾ ਮੰਨਣ ਲਈ ਆਪਾਂ ਸਤਿਗੁਰੂ ਦੇ ਚਰਨਾਂ 'ਚ ਜੋਦੜੀ ਕਰਨੀ ਹੈ, ਉੱਥੇ ਆਪਾਂ ਆਪਣੇ ਲਈ ਵੀ ਅਰਦਾਸ ਕਰੀਏ, ਸਤਿਗੁਰੂ ਸਾਨੂੰ ਵੀ ਤੇਰਾ ਭਾਣਾ ਮੰਨਣਾ ਆ ਜਾਏ, ਜੋ ਤੁਸੀਂ ਕਹਿੰਦੇ ਹੋ ਉਹ ਸਾਥ ਕਰਕੇ ਸਾਨੂੰ ਵੀ ਸਵੀਕਾਰ ਕਰਨਾ ਆ ਜਾਏ। ਮਹਾਰਾਜ ਜਿਵੇਂ ਤੁਸਾਂ ਕਿਹਾ ਉਸੇ ਤਰੀਕੇ ਨਾਲ ਸਾਨੂੰ ਰਹਿਣਾ ਆ ਜਾਏ, ਜਿਉਣੀ ਆ ਜਾਏ, ਤਾਂ ਹੀ ਜ਼ਿੰਦਗੀ ਸਫਲ ਹੋਏਗੀ। ਜਿੱਥੇ ਮਾਤਾ ਜੀ ਲਈ ਅਰਦਾਸ ਕਰੀਏ, ਉੱਥੇ ਆਪਣੀ ਜ਼ਿੰਦਗੀ ਨੂੰ ਵੀ ਸਤ ਭਾਣੇ ਚ ਤੋਰਨੀ, ਆਪਣੀ ਖੁਦ ਵੀ ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਾਨੂੰ ਵੀ ਬਲ ਬਖਸ਼ੋ, ਅਸੀਂ ਤੁਹਾਡੇ ਭਾਣੇ ਚ ਤੁਰਦੇ ਹਾਂ, ਇਹ ਜ਼ਿੰਦਗੀ ਨੂੰ ਸੋਹਣਾ ਬਣਾ ਸਕੀਏ। ਲਾਈਨਾਂ ਪੜ੍ਹਦੇ ਹੋ, ਭਈ ਪਰਤ ਮਤ ਦੇਹੁਰੀਆ ਗੋਬਿੰਦ ਮਿਲੀ ਬਰੀਆ। ਇਹੋ ਹੀ ਵਾਰੀ ਹੈ, ਇਹੋ ਹੀ ਸਮਾਂ ਹੈ, ਇਸ ਤੋਂ ਬਾਅਦ ਹੋਰ ਵਾਰੀ ਨਹੀਂ, ਇਸ ਤੋਂ ਬਾਅਦ ਹੋਰ ਸਮਾਂ ਨਹੀਂ। ਇਹ ਵਾਰੀ ਖੁੰਝ ਨਾ ਜਾਏ, ਹੱਥੋਂ ਨਾ ਨਿਕਲ ਜਾਏ, ਅਵੇਸਲੇ ਨਾ ਹੋਈਏ। ਪਤਾ ਨਹੀਂ ਕਿਉਂਕਿ ਜ਼ਿੰਦਗੀ ਚੱਲ ਰਹੀ ਹੈ, ਸਾਹ ਆ ਰਿਹਾ ਬੰਦਾ ਹੈ, ਜਿੱਥੇ ਸਾਹ ਰੁਕ ਗਿਆ ਉੱਥੋਂ ਮਿੱਟੀ ਦੀ ਢੇਰੀ। ਫਿਰ ਕਿਸੇ ਨੇ ਪੁੱਛਣਾ ਹੈ ਕਿ ਜਾਣਾ ਹੈ ਕਿ ਨਹੀਂ ਜਾਣਾ, ਤੂੰ ਰਹਿਣਾ ਹੈ ਕਿ ਕੀ ਕਰਨਾ ਹੈ, ਕੱਪੜੇ ਕਿਹੜੇ ਪਾਉਣੇ ਆ, ਕੀ ਖਾਣਾ ਹੈ, ਪੁੱਛਿਆ ਜਾਏਗਾ? ਕੁਛ ਨਹੀਂ, ਕੋਈ ਰਾਏ ਹੋਏਗੀ, ਕੋਈ ਤੇਰੀ ਮਰਜ਼ੀ ਨਹੀਂ ਹੋਏਗੀ। ਪਰ ਮਹਾਰਾਜ ਦੀ ਬਾਣੀ ਕਹਿ ਰਹੀ ਹੈ, ਸੰਭਲ ਜਾ, ਸੰਭਲ ਜਾ, ਇਹ ਕੋਈ ਭਰੋਸਾ ਨਹੀਂ। ਇਸੇ ਕਰਕੇ ਮਹਾਰਾਜ ਨੂੰ ਤਾੜਨਾ ਕੀਤੀ ਸੀ, ਹਰ ਜਪਦਿਆਂ ਖਿਨ ਢਿੱਲ ਨਾ ਕੀਚਈ ਮੇਰੀ ਜਿੰਦੜੀਏ ਮੱਤ ਕੇ ਜਾ ਸਾਹ ਆਵੇ ਨਾ। ਖਿਨ ਢਿੱਲ, ਖਿਨ ਥੋੜਾ ਜਿਹਾ, ਬੜਾ ਥੋੜਾ ਥੋੜਾ ਜਿਹਾ, ਮਿੰਟਾਂ ਸਕਿੰਟਾਂ ਦੀ ਖੇਡ, ਇੰਨੀ ਵੀ ਢਿੱਲ ਨਾ ਕਰ। ਤੇ ਅਸੀਂ ਤੇ ਸਾਲਾਂ ਦੇ ਸਾਲ, ਦਿਨਾਂ ਦੇ ਦਿਨ ਕੱਢ ਦਿੰਦੇ ਆ, ਅਵੇਸਲੇ ਹੋ ਕੇ ਮਨ ਮਰਜ਼ੀਆਂ ਕਰਦੇ ਹੀ ਕੱਢ ਦਿੰਦੇ ਆ। ਤੇ ਮਹਾਰਾਜ ਕਿਰਪਾ ਕਰਨ, ਮਨ ਮਰਜ਼ੀਆਂ ਤੋਂ ਰੁਕ ਕੇ ਸਤਿਗੁਰੂ ਦੇ ਉਪਦੇਸ਼ ਵੱਲ ਧਿਆਨ ਦੇਣ ਦਾ ਯਤਨ ਕਰੀਏ। ਜਿੰਨੇ ਤੁਸੀਂ ਮਾਈ ਭਾਈ ਜੁੜ ਬੈਠੇ ਹੋ, ਆਪਣੇ ਘਰਾਂ 'ਚ ਬੈਠੇ ਹੋ, ਗੁਰਦੁਆਰਾ ਸਾਹਿਬ ਗੁਰਬਾਣੀ ਧਿਆਨ ਨਾਲ ਸੁਣੋ, ਘਰ 'ਚ ਬੈਠੇ ਹੋ, ਗੁਟਕੇ ਪੋਥੀਆਂ ਆਪਣੇ ਘਰਾਂ 'ਚ ਰੱਖੋ, ਇਤਿਹਾਸ ਦੀਆਂ ਕਿਤਾਬਾਂ ਆਪਣੇ ਘਰਾਂ 'ਚ ਰੱਖੋ, ਆਪ ਖੁਦ ਵੀ ਪੜ੍ਹਨ ਦੀ ਕੋਸ਼ਿਸ਼ ਕਰੋ। ਸਵੇਰੇ ਸਮਾਂ ਨਹੀਂ ਲੱਗਾ, ਸ਼ਾਮ ਨੂੰ ਪੜ੍ਹ ਲਓ, ਸ਼ਾਮ ਨੂੰ ਨਹੀਂ ਸਮਾਂ ਲੱਗਾ, ਦੁਪਹਿਰੇ ਪੜ੍ਹ ਲਓ, ਜਦੋਂ ਵੀ ਸਮਾਂ ਲੱਗੇ ਖੁਦ ਬਾਣੀ ਪੜ੍ਹਨ ਦੀ ਆਦਤ ਬਣਾਓ। ਆਪਣੇ ਧੀਆਂ ਪੁੱਤਰਾਂ ਨੂੰ ਬਾਣੀ ਵਾਲੇ ਪਾਸੇ ਲੈ ਕੇ ਆਓ, ਨਸ਼ਿਆਂ ਦਾ ਤਿਆਗ ਕਰੀਏ, ਸਾਬਤ ਸੂਰਤ ਹੋ ਕੇ, ਅੰਮ੍ਰਿਤਧਾਰੀ ਹੋ ਕੇ ਗੁਰੂ ਦੇ ਬਾਗ ਜ਼ਿੰਦਗੀ ਨੂੰ ਜਿਉਣ ਦਾ ਕਰਿਆ ਕਰੀਏ। ਵਹਿਮਾਂ ਭਰਮਾਂ ਨੂੰ ਛੱਡੀਏ, ਭੁਲੇਖਿਆਂ ਨੂੰ ਛੱਡੀਏ, ਮਾੜੀਆਂ ਤੋਂ ਖਹਿੜਾ ਛੁਡਾਈਏ, ਆਲੇ ਦੁਆਲੇ ਦੇ ਜਿਹੜਾ ਪਿਆ ਹੋਇਆ ਹੈ ਇਹ ਤੋਂ ਖਹਿੜਾ ਛੁਡਾਈਏ। ਗੁਰੂ ਮਹਾਰਾਜ ਦੇ ਪਾਤਸ਼ਾਹ ਦੀ ਬਾਣੀ ਨੂੰ ਆਪਾਂ ਜੀਣਾ ਸ਼ੁਰੂ ਕਰੀਏ, ਮੰਨਣਾ ਸ਼ੁਰੂ ਕਰੀਏ, ਪੜ੍ਹਨਾ ਸ਼ੁਰੂ ਕਰੀਏ। ਮਹਾਰਾਜ ਸਾਰਿਆਂ ਦਾ ਹੀ ਭਲਾ ਕਰੇ, ਸਭ ਨੂੰ ਸੁਮੱਤ ਬਖਸ਼ਿਸ਼ ਕਰੇ। ਪਰਿਵਾਰ ਦਾ ਵੀਰ ਗੁਰਸ਼ਰਨ ਸਿੰਘ ਜੀ ਦੇ।
ਦੇ ਭਾਈ ਰਾਣਾ ਜੀ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੋ ਆਪਾਂ ਸਾਰੇ ਹੀ ਇਸ ਸਮੇਂ ਇਸ ਦੁੱਖ ਦੀ ਘੜੀ 'ਚ ਵੀ ਸਤਿਗੁਰੂ ਦੀ ਬਾਣੀ ਦਾ ਓਟ ਆਸਰਾ ਲੈਂਦਿਆਂ ਹੋਏ ਪਾਸੇ ਗਾਇਨ ਕੀਤਾ। ਭੁੱਲਾਂ ਚੁੱਕ ਖਿਮਾ ਜੀ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਆਪਾਂ ਸਮਾਪਤੀ ਤੇ ਸਾਰੇ ਰਲ ਕੇ ਆਨੰਦ ਸਾਹਿਬ ਦਾ ਪਾਠ ਕਰਾਂਗੇ। ਰਾਮ ਕਲੀ ਮਹਿਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਕਿਧਰ ਨੂੰ ਜਾਂਦਾ ਏ?
ਸਦਾ ਸਿਫਤ ਸਾਲਾਹ ਤੇਰੀ, ਨਾਮ ਮਨ ਵਸਾਵੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਸਾਚ ਕਰ ਸ਼ਾਂਤ ਸੁਖ ਮਨ ਆਇ ਵਸਿਆ, ਜੇ ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ ਵਾਜੇ। ਦੁੱਧ ਦੁੱਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਹੈ ਨਾਨਕ ਤਾਂ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ। ਪਾਰ ਬ੍ਰਹਮ ਪ੍ਰਭ ਪਾਇਆ ਤੇ ਸਗਲ ਸੂਰੇ। ਸੰਤ ਸਾਜਨ ਭਏ ਸਰਸੇ ਪੂਰੇ, ਗੁਰ ਤੇ ਜਾਣੀ ਸੁਤੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਦੇ ਪੁਨੀਤ ਕਹਤੇ ਪਵਿੱਤ ਸਤਿਗੁਰ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ
ਸਗਲ ਸਮਗਰੀ ਤੁਮਰੈ ਸੂਤਰ ਧਾਰ।
ਤੁਮ ਤੇ ਹੋਏ ਸੋ ਆਗਿਆਕਾਰੀ, ਤੁਮਰੀ ਗਤ ਮਿਤ ਤੁਮ ਹੀ ਜਾਣੀ।
ਨਾਨਕ
ਨਾਨਕ ਦਾਸ
ਸਦਾ ਕੁਰਬਾਨੀ।
ਬੋਲਣਾ ਜੀ ਵਾਹਿਗੁਰੂ।
ਵਾਹਿਗੁਰੂ।
ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਆਏ, ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਗੋਬਿੰਦ ਨੌ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਟੀਆਂ ਜਪੀਆਂ ਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿੰਨਾਂ ਪਿਆਰਿਆਂ ਸੱਚਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਕਰ ਰਹੇ ਖੋਪੜੀਆਂ ਲੁਹਾਈਆਂ ਚਰਖੜੀਆਂ ਦੇ ਆਇਆਂ ਨਾਲ ਚੀਰੇ ਗਏ, ਵਾਹਿਗੁਰੂ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ ਕੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਈ, ਜਿਨ੍ਹਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜ ਤਖਤਾਂ ਸਤਿਗੁਰਾਂ ਦਾ ਧਿਆਨ ਕਰਕੇ ਬੋਲੋ ਜੀ। ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵਨ ਕਾ ਸਦਕਾ ਸੁਖ ਹੋਵੈ, ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਹਾਂ ਰਛਿਆ ਆਇਤ। ਦੇਗ ਤੇਗ ਫਤਿਹ ਕੀ ਪੈਜ, ਪੰਥ ਕੀ ਰੀਤ ਸਾਹਿਬ ਜੀ ਸਹਾਇ, ਸ੍ਰੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗਲ ਧਰਮ ਦੇ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਦੇ ਰੱਖ ਆਪ ਵਾਹਿਗੁਰੂ ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਾ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਸ਼ਹਿਨਸ਼ਾਹ ਸਤਿਗੁਰੂ ਜੀ। ਦਾਤਾਰ ਪਿਤਾ ਜੀ, ਆਪ ਜੀ ਦਾ ਹੁਕਮ ਹੈ ਦਾਤਾ ਪਿਤਾ ਜੀ, ਆਪ ਜੀ ਦੀ ਮਹਾਨ ਰਾਣਾ ਰਾਉ ਨਾ ਕੋ ਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਦੈ ਤੀਰ। ਮਹਾਰਾਜ ਆਪ ਜੀ ਦੇ ਕਰਦੇ ਸੀ ਮਾਤਾ ਜੀ ਦੀ ਦਾਤਾਰ ਪਿਤਾ ਜੀ, ਸਮੂਹ ਪਰਿਵਾਰ ਰਾਣੀ ਪਿਤਾ ਜੀ, ਸੌਖੀ ਘੜੀ ਚ ਆਪ ਜੀ ਦੇ ਚਰਨ ਪਰਸੇ ਦਾਤਾਰ ਪਿਤਾ ਜੀ, ਮਿਹਰ ਕਰਨੀ, ਚੜ੍ਹਦੀਆਂ ਬਖਸ਼ਿਸ਼ ਕਰਨੀਆਂ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ, ਮਾਤਾ ਜੀ ਨੂੰ ਆਪਣੇ ਚਰਨਾਂ ਨਿਵਾਸ ਬਖਸ਼ਿਸ਼ਾਂ ਦਾਤਾਰ ਪਿਤਾ ਜੀ। ਗਰੀਬ ਨਵਾਜ ਸੰਸਾਰ ਦੇ ਅੰਦਰ ਵਿਚਰਦਿਆਂ ਹੋਈਆਂ ਭੁੱਲਾਂ ਬਖਸ਼ਿਸ਼ ਕਰਨੀ, ਪਰਿਵਾਰ ਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਆ, ਸਭ ਦੇ ਸਿਰ ਤੇ ਮਿਹਰ ਕਰਨਾ ਪਿਤਾ ਜੀ। ਬਾਣੀ ਪੜ੍ਹਦਿਆਂ, ਕੀਰਤਨ ਕਰਦਿਆਂ, ਆਪ ਜੀ ਦੇ ਦੀਵਾਨ ਸਜਾਉਂਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਅਤੇ ਉਸ ਮਤ ਬਖਸ਼ਿਸ਼ ਕਰਨੀ। ਜੋ ਵੀ ਮਾਈ ਭਾਈ ਆਪ ਜੀ ਦੇ ਤੇ ਦਿਲ ਫੁੱਲ ਭੇਟਾ ਲੈ ਕੇ ਹਾਜ਼ਰ ਹੋਏ, ਸਭ ਦੀਆਂ ਸੇਵਾਵਾਂ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਸਭ ਨੂੰ ਸਿੱਖੀ ਜੀਵਨ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀ ਦਾਤਾਰ ਪਿਤਾ ਜੀ। ਪਰ ਵੱਲੋਂ ਆਪ ਜੀ ਦੇ ਦਰ ਤੇ ਪਵਿੱਤਰ ਪ੍ਰਸ਼ਾਦੀ ਦੇਗ ਹਾਜ਼ਰ ਹੈ, ਦਰ ਪ੍ਰਵਾਨ ਹੋਏ, ਅਨ ਮੁਖ ਵਾਕ ਬਖਸ਼ ਕੇ ਸੰਗਤ ਨੂੰ ਕਰੋ। ਜਿਨ੍ਹਾਂ ਮਿਲਿਆ ਦਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ ਤਬੇ ਚਲਾਇਓ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੈ, ਰਾਜ ਕਰੇਗਾ ਖਾਲਸਾ। ਆਗੇ ਪਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਪੇ ਕਾਰ ਆਪੇ ਕਰਨਾ, ਹੁਕਮੇ ਜੰਮਣ ਹੁਕਮੇ ਮਰਨਾ, ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਖੁਸ਼ ਹੋ ਜਾਏ। ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ।